ਤੇ ਤਕਰੀਬਨ 3 ਜਾਂ 4 ਦਿਨ ਬਾਅਦ ਵਾਪਰਦੀ ਹੈ ਅੰਮ੍ਰਿਤਸਰ ਦੇ ਗੋਲਡਨ ਐਵਨਿਊ ਇਲਾਕੇ ਦੀ ਇਹ ਵਾਰਦਾਤ, ਜਿਸ ਤਹਿਤ ਕਤਲ ਕਰਤਾ ਗਿਆ ਨਮੀਸ਼ ਦਾਣਾ ਨਾਂ ਦੇ ਵਿਅਕਤੀ ਨੂੰ। ਹੁਣ ਇਸ ਨਮੀਸ਼ ਦਾਣੇ ਦਾ ਕਿਸੇ ਗਰੁੱਪ ਜਾਂ ਕਿਸੇ ਗੈਂਗ ਨਾਲ ਕੀ ਰਿਸ਼ਤਾ, ਉਸ ਦੀ ਕੀ ਨੇੜਤਾ ਸੀ, ਇਸ ਬਾਰੇ ਤਾਂ ਕੋਈ ਵੱਡੀ ਜਾਣਕਾਰੀ ਨਹੀਂ ਹੈ। ਲੇਕਿਨ ਦੱਸਿਆ ਜਾਂਦਾ ਕਿ ਇਸ ਵਾਰਦਾਤ ਦੇ ਵਿੱਚ ਨਿਸ਼ਾਨਾ ਬਣਾਇਆ ਜਾਣਾ ਸੀ ਗੰਜਾ ਮਕਬੂਲਪੁਰੀਆ, ਜੋ ਕਿ ਬੇਸਿਕਲੀ ਜੰਡਿਆਲਾ ਗੁਰੂ ਇਲਾਕੇ ਦੇ ਵਿੱਚ ਐਕਟਿਵ ਇੱਕ ਵਿਅਕਤੀ ਸੀ। ਕਈ ਅਪਰਾਧ ਦੇ ਨਾਲ ਜੁੜੀਆਂ ਹੋਈਆਂ ਘਟਨਾਵਾਂ ਜਾਂ ਵਾਰਦਾਤਾਂ ਦੇ ਵਿੱਚ ਇਸ ਦੀ ਇਨਵੋਲਵਮੈਂਟ ਪਹਿਲਾਂ ਵੀ ਸਾਹਮਣੇ ਆਂਦੀ ਰਹੀ ਹੈ। ਹੁਣ ਜੋ ਵਾਰਦਾਤ ਹੈ, ਦੱਸਿਆ ਜਾਂਦਾ ਹੈ ਕਿ ਦੇਰ ਰਾਤ ਦੀ ਘਟਨਾ ਹੈ, 17 ਤੇ 18 ਸਤੰਬਰ। ਕਰੇਟਾ ਗੱਡੀ ਦੇ ਵਿੱਚ ਨਿਮੀਸ਼ ਦਾਨਾ ਅਤੇ ਗੰਜਾ ਮਕਬੂਲਪੁਰ ਸਵਾਰ ਹੋ ਕੇ ਜਾ ਰਹੇ ਸਨ। ਇੰਨੀ ਰਾਤ ਇਹ ਕਿੱਥੇ ਕੀ ਕਰਨ ਜਾ ਰਹੇ ਸਨ, ਇਹ ਕਿੱਥੋਂ ਆ ਰਹੇ ਸਨ, ਇਸ ਬਾਰੇ ਘਰ ਦੇ ਤਾਂ ਕਹਿ ਰਹੇ ਹੈਗੇ ਨੇ ਕਿ ਇਹ ਲੋਕ ਖਾਣਾ ਖਾਣ ਗਏ ਸੀ ਬਾਹਰ, ਲੇਕਿਨ ਦੋ ਜਾਂ ਤਿੰਨ ਮੋਟਰਸਾਈਕਲਾਂ ਉੱਤੇ ਸਵਾਰ ਸ਼ਾਇਦ ਚਾਰ ਤੋਂ ਵੀ ਵੱਧ ਇਹਨਾਂ ਹਮਲਾਵਰਾਂ ਦੀ, ਸ਼ੂਟਰਸ ਦੀ ਗਿਣਤੀ ਰਹੀ ਹੋਏਗੀ, ਜਿਨ੍ਹਾਂ ਨੇ ਆ ਕੇ ਇਹਨਾਂ ਦੀ ਕਰੇਟਾ ਗੱਡੀ ਉੱਤੇ ਤਾਬੜਤੋੜ ਗੋਲੀਆਂ ਚਲਾਈਆਂ। 14 ਗੋਲੀਆਂ ਦੱਸਿਆ ਜਾਂਦਾ ਹੈ ਨਮੀਸ਼ ਦਾਣੇ ਨੂੰ ਲੱਗੀਆਂ, ਜਿਸ ਦੀ ਮੌਤ ਹੋ ਗਈ, ਤੇ ਗੰਜੇ ਮਕਬੂਲਪੁਰੇ ਨੂੰ ਸ਼ਾਇਦ ਚਾਰ ਜਾਂ ਪੰਜ ਗੋਲੀਆਂ ਲੱਗੀਆਂ। ਕ੍ਰਿਟੀਕਲ ਸਟੇਟ ਦੇ ਵਿੱਚ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ।